ਜੀ ਸਰ ਅੱਜ ਤੱਕੀ ਪਹਿਲਾਂ ਤਾਂ ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਤੁਸੀਂ ਵਕਤ ਕੱਢ ਕੇ ਆਏ ਹੋ ਬਹੁਤ ਹੀ ਜਿਆਦੀ ਠੰਡ ਹੈ ਕੋਰਾਵਾੜ ਪਰ ਤੁਸੀਂ ਸਾਰੇ ਜਣੇ ਆਪਣਾ ਕੀਮਤੀ ਸਮਾਂ ਕੱਢ ਕੇ ਆਏ ਹੋ ਵੈਲਕਮ ਤੁਹਾਡਾ ਧੰਨਵਾਦ ਮੈਂ ਤੁਹਾਡੇ ਨਾਲ ਆਪਣੀ ਪਾਰਟੀ ਵੱਲੋਂ ਆਮ ਆਦਮੀ ਪਾਰਟੀ ਵੱਲੋਂ ਕੇਂਦਰ ਸਰਕਾਰ ਦੀ ਬੀਜੇਪੀ ਦੀ ਜਿਹੜੀ ਨਵੀਂ ਮਜ਼ਦੂਰ ਵਿਰੋਧੀ ਨੀਤੀ ਲੈ ਕੇ ਆ ਰਹੇ ਆ ਮੈਂ ਉਸ ਨੀਤੀ ਦੇ 바ਾਰੇ ਦੇ ਵਿੱਚ ਜਿਹਨੂੰ ਉਹਨਾਂ ਨੇ ਵੀ ਬੀ ਜੀ ਰਾਮ ਜੀ ਐਕਟ ਜਿਹੜਾ ਮਨਰੇਕਾ ਦਾ ਨਾਮ ਬਦਲ ਕੇ ਇਹ ਨਾਮ ਉਹਨਾਂ ਨੇ ਰੱਖਿਆ ਇਸ ਨਾਮ ਦੇ ਥੱਲੇ ਜੋ ਕੁਛ ਭਾਜਪੀ ਕਰੰਗ ਜਾ ਰਹੀ ਹੈ ਜਿਹੜਾ ਅਸੀਂ ਪਹਿਲਾਂ ਕਹਿੰਦੇ ਸੀਗੇ ਕਿ ਦੇਸ਼ ਦੇ ਵਿੱਚ ਸਾਰਾ ਪੈਸਾ ਬੀਜੇਪੀ ਦੀ ਗਵਾਈ ਚ ਤਨਾਡਾਂ ਦੇ ਜੇਬ ਚ ਜਾਦਾ ਤੇ ਗਰੀਬ ਨੂੰ ਜਿਹੜੀ ਮਜ਼ਦੂਰ ਨੂੰ ਜਿਹੜੀ ਥੋੜੀ ਬਹੁਤੀ ਸਹੂਲਤ ਮਿਲਦੀ ਸੀ ਇਸ ਦੇਸ਼ ਦੇ ਵਿੱਚ ਜਿਹੜੀ 2005 ਦੇ ਵਿੱਚ ਮੰਨੇ ਦੇਗਾ ਦੇ ਰੂਪ ਵਿੱਚ ਚੁੜੋਈ ਸੀਗੀ ਇਨਡਾਇਰੈਕਟਲੀ ਬੀਜੇਪੀ ਜੜੀ ਉਹ ਇਹਦੂ ਇੱਕ ਬਹੁਤ ਵੱਡੀ ਟਾਲ ਆਉਂ ਜਾਦੀ ਹੈ ਆਹ ਦਾ ਇਸ ਦੇਸ਼ ਦੇ ਵਿੱਚ ਰਾਜਾਂ ਦੇ ਜਿਹੜੇ ਅਧਿਕਾਰ ਹੈ ਉਹਨਾਂ ਨੂੰ ਘਟਾਉਣ ਜਾ ਰਹੀ ਹੈ ਉਹਦਾ ਸਾਡੀਆਂ ਜਿਹੜੀਆਂ ਚੁੜੀਆਂ ਹੋਈਆਂ ਗ੍ਰਾਮ ਪੰਚਾਇਤਾਂ ਬਲਾਕ ਸੰਮਤੀਆਂ ਜ਼ਿਲ੍ਹਾ ਪ੍ਰੀਸ਼ਦ ਹੋਣੇ ਜਿੰਨਾਂ ਦੀਆਂ ਵੋਟਾਂ ਹੋਈਆਂ ਜਿਨ੍ਹਾਂ ਦੇ ਥਰੂ ਜਿਹੜੀਆਂ ਆਪਣੇ ਇਲਾਕੇ ਦੇ ਵਿੱਚ ਆਪਣੇ ਪਿੰਡਾਂ ਦੇ ਵਿੱਚ ਆਪਣੇ ਜਿਹੜੇ ਲੋਕ ਪੱਖੀ ਪ੍ਰੋਜੈਕਟ ਸੀਗੇ ਉਹ ਮੰ drega ਦੇ ਦਾ ਹੀ ਕਰਾ ਸਕਦੇ ਸੀਗੇ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਘਟਾਈਆਂ ਜਾ ਰਹੀਆਂ ਪਹਿਲਾਂ ਇਸ ਮਨਰੇਗਾ ਸਕੀਮ ਦੇ ਵਿੱਚ ਜਿਹੜਾ ਬਲਟ ਸੀਗਾ ਉਹ 100% ਕੇਂਦਰ ਸਰਕਾਰ ਦਿੰਦੀ ਸੀਗੀ ਜਿਹੜੀ ਸਾਡੀ GST ਰਾਜਾਂ ਦੀ ਜਾਂਦੀ ਸੀਗੀ ਉਹਦੇ ਚੋਂ ਸਾਨੂੰ 100% ਜਿਹੜਾ ਦਿੱਤਾ ਜਾਂਦਾ ਸੀਗਾ ਹੁਣੇ ਨਵੀਂ ਪਾਲਿਸੀ ਦੇ ਤਹਿਤ 60 40 ਕਰਤੀ ਆ ਕਿ 60 ਜਿਹੜਾ ਕਿੰਦੇ ਸਰਕਾਰ ਦਊ ਤੇ 40 ਬਸੜ ਜਿਹੜਾ ਉਹ ਮਤਲਬ ਸਟੇਟਾਂ ਦੇਣਗੀਆਂ ਬਸਟੇਟਾਂ ਦੇਣ ਗਿਆ ਕਿੱਥੋਂ ਇਹ ਦੀ ਦੱਸਿਆ ਸਾਡੇ ਤੇ ਪਹਿਲਾਂ ਜਿਹੜੇ ਫੰਡ ਸਾਡੀ ਜੀਐਸਟੀ ਤੋਂ ਜਿਹੜੇ ਸਾਨੂੰ ਫੰਡ ਮਿਲਨੇ ਸੀ ਸਾਡੇ ਰੂਲ ਦਾ ਡਿਵੈਲਪਮੈਂਟ ਦੇ ਫੰਡ ਜਿਹੜੇ ਸੀਗੇ ਉਹ ਤੇ ਪਹਿਲਾਂ ਹੀ ਘੁੱਟ ਕੇ ਬੈਠੇ ਆ ਤੇ ਦੂਜਾ ਜਿਹੜਾ ਮੰਦੇਗਾ ਦੇ ਥੂ ਕੰਮ ਹੁੰਦੇ ਸੀਗੇ ਉਹ ਅਸੀਂ ਕਿੱਥੋਂ ਬਦਲ ਜਿਹੜਾ ਉਹ ਦੇ ਸਕਾਂਗੇ ਸਟੇਟਾਂ ਜਿਹੜੀਆਂ ਉਹ ਨਹੀਂ ਦੇ ਸਕਣਗੀਆਂ ਜਿਹੜਾ ਦੇਖੋ ਇਹ 60 ਜਾਲੀ ਵਾਲੀ ਰੇਸ਼ੋ ਜਿਹੜੀ ਆ ਇਹ ਬਹੁਤ ਵੱਡੀ ਖਤਰਨਾਕ ਇੱਕ ਦੇਸ਼ੋ ਆ ਜਿਹੜੀ ਬਿਲਕੁਲ ਨਹੀਂ ਹੋਣੀ ਚਾਹੀਦੀ 165 ਜਿੱਦਾ ਸੈਂਟਰ ਪਹਿਲਾਂ ਮੰਨੇਗਾ ਦੇ ਪੈਸੇ ਦਿੰਦਾ ਸੀਗਾ ਉਹ ਜਿਹੜੇ ਚਾਹੀਦੇ ਆ ਉਹ ਦੂਜਾ ਇਹਦੇ ਵਿੱਚ ਕਈ ਚੀਜ਼ਾਂ ਜਿਹੜੀਆਂ ਉਹ ਬੰਦਾ ਇਹ ਘਟਾ ਕੇ ਜਿਹੜਾ ਕਰ ਰਿਹਾ ਜਿੱਦਾ ਮੈਂ ਤੁਹਾਨੂੰ ਦੱਸਿਆ 60 40 ਕਰ ਰਿਹਾ ਇਸੇ ਤਰ੍ਹਾਂ ਇਹ ਜਦੋਂ ਆਪਾਂ ਬਜਾਈ ਤੇ ਵੜਾਈ ਜਦੋਂ ਖੇਤੀ ਦਾ ਸੀਜ਼ਨ ਹੁੰਦਾ ਉਸ ਸਮੇਂ ਉਹ ਕਹਿੰਦੇ ਜੀ ਬਿਲਕੁਲ ਮਤਲਬ ਜਿਹੜਾ ਉਹ ਨਹੀਂ ਮਤਲਬ ਜਿਹੜਾ ਉਹ ਦਿੱਤਾ ਜਾਊਗਾ ਉਹ ਮੰਦਰੇਗਾ ਦੀ ਮਜ਼ਦੂਰੀ ਜਿਹੜਾ ਕੰਮ ਹੈ ਉਹ ਨਹੀਂ ਦਿੱਤਾ ਜਾਊਗਾ ਉਸ ਸਮੇਂ 2 ਮਹੀਨੇ ਦੇਸ਼ ਦਾ ਮਜ਼ਦੂਰ ਉਹ ਕਿੱਥੋਂ ਰੋਟੀ ਖਾਊਗਾ ਦੇਸ਼ ਦੇ ਮਜ਼ਦੂਰ ਦੇ ਮੂੰਹ 'ਚ ਰੋਟੀ ਖਾਣ ਖੋਣ ਆਲੀ ਇਹ ਪਾਲਿਸੀ ਜਿਹੜੀ ਹੈ ਇਹ ਕੇਂਦਰ ਸਰਕਾਰ ਲੈ ਕੇ ਆਈ ਆ ਬੀਜਪੀ ਲੈ ਕੇ ਆਈ ਆ ਬੀਜੇਪੀ ਗਰੀਬ ਲੋਕਾਂ ਦੇ ਮੂੰਹ ਚ ਰੋਟੀ ਖੋਣ ਜਾਂਦੀ ਹੈ ਰੋਟੀ ਜਿਹੜੀ ਵਿਚਾਰੇ 100 ਦਿਨ ਦੀ ਪਹਿਲਾਂ ਗਰੰਟੀ ਸੀਗੀ ਕਿ ਸਾਲ ਚ 100 ਦਿਨ ਜਿਹੜਾ ਉਹ ਸਾਨੂੰ ਕੰਮ ਮਿਲਿਆ ਕਰੂਗਾ ਉਹ 100 ਦਿਨ ਜਦੋਂ ਵੀ ਜਦੋਂ ਅਗਲੇ ਦੀ ਮਰਜ਼ੀ ਸੀਗੀ ਉਦੋਂ ਅਗਲਾ ਆਪਣਾ ਕੰਮ ਕਰ ਲੈਂਦਾ ਸੀਗਾ ਪਰ ਹੁਣ ਜਦੋਂ ਸਾਡੇ ਤੇ ਪਾਬੰਦੀ ਲਾ ਦਿੱਤੀ ਜਦੋਂ ਖੇਤੀਬਾੜੀ ਵਾਲੇ ਸੀਜ਼ਨ ਦੇ ਵਿੱਚ ਜਿਹੜੇ ਮਜ਼ਦੂਰਾਂ ਦੇ ਕੋਲ ਵਿਚਾਦਿਆ ਕੋ ਕਨਾਲ ਬਲ ਜਗ੍ਹਾ ਵੀ ਜਿੰਨਾਂ ਕੋ ਕਿਤੇ ਦੋ ਮਰਲੇ ਕਣਕ ਦੀ ਬੀਜੀ ਜਿੰਨਾਂ ਨੇ ਕਿਤੇ ਦੋ ਮਰਲੇ ਝੋਨਾ ਵੀ ਲਾਇਆ ਉਹਨਾਂ ਬਚਾ ਲੈਂਦੇ ਉਸੇ ਟਾਈਮ ਦੇ ਉੱਤੇ ਮਿਹਨਤ ਕਰਕੇ ਉਹ ਰੋਟੀ ਖਾਣੀ ਹੁੰਦੀ ਹੈ ਉਹ ਰੋਟੀ ਸਦ ਖੋਈ ਜਾਂਦੀ ਹੈ ਕਹਿੰਦੇ ਕਿ ਇਹਨਾਂ ਦਿਨਾਂ ਦੇ ਵਿੱਚ ਤੁਸੀਂ ਕੰਮ ਜਿਹੜਾ ਉਹ ਨਹੀਂ ਕਰ ਸਕਦੇ ਇਸ ਕਰਕੇ ਬਲ ਜਿਹੜਾ ਇੱਕ ਗਰੰਟੀ ਸੀ ਕਿ ਸੌ ਦੇਣ ਵਾਲੀ ਉਹ ਵੀ ਜਿਹੜੀ ਘਟਾਤੀ ਕਿ ਪਤਾ ਨਹੀਂ ਉਹ ਸੌਦੇਤ ਕੰਮ ਮਿਲੂ ਕਦੀ ਮਿਲੂ ਕਿਉਂਕਿ ਬਇਸ਼ਟ ਦਾ ਇੱਕ ਵੱਡਾ ਜਿਹੜਾ ਇਹਦੇ ਵਿੱਚ ਉਹਨਾਂ ਨੇ ਕਰਤਾ ਉਹਦੇ ਕਰਕੇ ਇਹ ਜਿਹੜੀ ਸਕੀਮ ਹੈ ਇਹ ਸਭ ਬੱਲਾ ਇਹ ਇਹ ਗਰੀਬ ਰੋਧੀ ਆ ਉਹਦਾ ਇਹ ਬੱਲਾ ਜੱਡੀ ਜਿਹੜੇ ਬੱਲੇ ਗਰੀਬਾਂ ਦੇ ਹਿੱਤ ਆ ਇਹ ਸਰਕਾਰ ਇਹ ਭਾਜਪੀ ਗਰੀਬਾਂ ਨੂੰ ਜਿਹੜਾ ਮਾਰਨਾ ਚਾਹੁੰਦੀ ਹੈ ਇਸ ਦੇਸ਼ ਦੇ ਵਿੱਚ ਗਰੀਬ ਦੇ ਮੂੰਹ ਦੇ ਵਿੱਚੋਂ ਰੋਟੀ ਜਿਹੜੇ ਉਹ ਖੋੜਾ ਚਾਹੁੰਦੀ ਹੈ ਕਿਉਂਕਿ ਤੁਸੀਂ ਹੁਣੇ ਦੇਖਿਆ ਇਹ ਤਾਂ ਹੜ ਆਏ ਸੀਗੇ ਕਿਸਾਨ ਮਜ਼ਦੂਰ ਸਾਰੇ ੜ ਗਏ ਔਰ ਕੇਂਦਰ ਸਰਕਾਰ ਨੇ ਜਿਹੜੇ ਪੈਸੇ ਐਨਾਉਂਸ ਕੀਤੇ ਸੀਗੇ 1600 ਕਰੋੜ ਰੁਪਈਆ ਜਦੋਂ ਕਿ ਕਿੰਨਾ ਨੁਕਸਾਨ ਸਾਡੇ ਅਜਦਾਬਾ ਪੰਜਾਬ ਦੇ ਵਿੱਚ ਹੋਇਆ ਪਰ ਕੋਈ ਪੈਸਾ ਨਹੀਂ ਦਿੱਤਾ ਇੱਕ ਨਵੇਂ ਪੈਸਾ ਅਜੇ ਤੱਕ ਨਹੀਂ ਆਇਆ ਤੇ ਸਭ ਤੁਸੀਂ ਉਹ ਤੇ ਪੈਸੇ ਦੇ ਨਹੀਂ ਦੇ ਤੁਸੀਂ ਸਾਡੇ ਜਿਹੜੇ ਰੂਲ ਡਿਵੈਲਪਮੈਂਟ ਵਾਲੇ ਫੰਡਾਂ ਵਾਲੇ ਪੈਸੇ ਦੀ ਦੇ ਦੇ ਤੁਸੀਂ ਸਾਡੇ ਹੜ੍ਹਾਂ ਦੇ ਪੈਸੇ ਦੀ ਦੇ ਦੇ ਤੇ ਜ਼ਿਆਦਾ ਗਰੀਬ ਕਿੱਥੇ ਜਾਊਗਾ ਮੋਦੀ ਜੀ ਦੱਸੋ ਗਰੀਬ ਕਿੱਥੇ ਜਾਊਗਾ ਬੀਜੇਪੀ ਦੱਸ ਸਕਦੀ ਹੈ ਕਿ ਜਿਹੜੇ ਮਜ਼ਦੂਰ ਬਚਾਵੇ ਮਨਰੇਗਾ ਦੀਆਂ ਦਿਹਾੜੀਆਂ ਲਾ ਕੇ ਆਪਣਾ ਕੰਮ ਕਰਦੇ ਸੀਗੇ ਉਹ ਜਿਹੜੀਆਂ ਪੰਚਾਇਤਾਂ ਪਿੰਡਾਂ ਦੇ ਵਿੱਚ ਆਪਣਾ ਵਿਕਾਸ ਪਿੰਡਾਂ ਦੇ ਬਹੁਤ ਸਾਰੇ ਵਿਕਾਸ ਦੇ ਕੰਮ ਸੀਗੇ ਜਿਹੜੇ ਮਨਰੇਗਾ ਦੇ ਰਾਹੀਂ ਹੁੰਦੇ ਸੀਗੇ ਹੁਣ ਉਹ 60% ਦੀ ਦੇਸ਼ੋਂ ਹੋ ਗਈ ਹੁਣ ਉਹ ਚਲੇ ਕਿੱਥੋਂ ਕਰਾਉਣਗੇ ਉਹ ਵੀ ਆਪਣੇ ਮਤਲਬ ਕੱਟ ਲੱਗ ਗਿਆ ਹੁਣ ਉਹ ਪੰਚਾਇਤਾਂ ਕੋਈ ਹੋਰ ਰਸਤਾ ਲਿਗਾ ਇੱਕ ਬਹੁਤ ਵਧੀਆ ਰਸਤਾ ਸੀਗਾ ਔਰ ਮਨਰੇਗਾ ਕੋਈ ਸੈਂਟਰ ਸਰਕਾਰ ਕਿਸ ਨੂੰ ਖੈਰ ਦੇ ਬਾਦੀ ਸਾਡੇ ਫੰਡ ਸੀਗੇ ਸਾਡੀ ਜੀਐਸਟੀ ਸੀ ਸਾਡੀ ਜੀਐਸਟੀ ਜਿਹੜੀ ਉਹਦੇ ਵਿੱਚੋਂ ਹੀ ਮੰਦੇਗਾ ਦੇ ਫੰਡ ਆਉਂਦੇ ਸੀਗੇ ਉਹ ਫੰਡ ਜਿਹੜੇ ਉਹਨਾਂ ਨੂੰ ਰੋਕਿਆ ਜਾਦਾ 60 40 ਜਿਹੜਾ ਕੀਤਾ ਜਾ ਰਿਹਾ ਸੋ ਇਹ ਜਿਹੜੀ ਵੀ ਵੀ ਜੀ ਰਾਮ ਜੀ ਰਾਮ ਜਿਹੜੀ ਮਤਲਬ ਜਿਹੜਾ ਇਹ ਮਤਲਬ ਨਵੀਂ ਐਕਟ ਜਿਹੜਾ ਲੈ ਕੇ ਆਏ ਲੋਕ ਸਭਾ ਦੇ ਵਿੱਚ ਇਹ ਬਹੁਤ ਹੀ ਗਰੀਬ ਵਿਰੋਧੀ ਲੋਕ ਵਿਰੋਧੀ ਕਿਸਾਨ ਵਿਰੋਧੀ ਇਹ ਮਤਲਬ ਬਨੁਖਤਾ ਦੇ ਵਿਰੋਧੀ ਇਹ ਐਕਟ ਹੈ ਐਕਟ ਜਿਹੜਾ ਵਾਪਸ ਲੈਣਾ ਚਾਹੀਦਾ ਔਰ ਸਾਡੀ ਸਰਕਾਰ ਜਿਹੜੀ ਹੈ ਕਿਉਂਕਿ ਅਸੀਂ ਮਤਲਬ ਇਹ ਸਮਝਦੇ ਆ ਕਿ ਜਿਹੜਾ ਰੋਜ਼ਗਾਰ ਹੈ ਰੋਜ਼ਗਾਰ ਸਾਡੇ ਜੀਵਨ ਦੇ ਨਾਲ ਜੁੜਿਆ ਹੈ ਸਾਡਾ ਸਾਡਾ ਜ਼ਿੰਦਗੀ ਚੱਲੀ ਤਾਂ ਸਕਦੀ ਹੈ ਜੇ ਸਾਡੇ ਕੋਲ ਰੋਜ਼ਗਾਰ ਹੈ ਸਾਡੇ ਕੋਲ ਕੋਈ ਨੌਕਰੀ ਆ ਕੋਈ ਕਾਰੋਬਾਰ ਹੈ ਜੇ ਸਾਡਾ ਰੋਜ਼ਗਾਰ ਖੋਇਆ ਜਾ ਰਿਹਾ ਤੇ ਸਾਡੀ ਜ਼ਿੰਦਗੀ ਜਿਹੜੀ ਹੈ ਉਹ ਕਿੱਦਾਂ ਮਤਲਬ ਜਿਹੜੀ ਚੱਲੂਗੀ ਸਾਡੀ ਜ਼ਿੰਦਗੀ ਤੇ ਕੀ ਜਿਹੜੇ ਆਥਿਆ ਮਤਲਬ ਉਹ ਰਹਿ ਜਾਣਗੇ ਕਿਉਂਕਿ ਇਹ ਜਿਹੜਾ ਮੈਂ ਸਬਦਾ ਕਿ ਮਨਰੇਗਾ ਦੀ ਪਾਲਸੀ ਨੂੰ ਕਮਜ਼ੋਰ ਕਰਨਾ ਜਿਹੜਾ ਉਹ ਗਰੀਬਾਂ ਦੀ ਜ਼ਿੰਦਗੀ ਜੂਨ ਦਾ ਅਧਿਕਾਰ ਹੈ ਜਿਹੜਾ ਉਹਨੂੰ ਖੋਹਦੇ ਬਰਾਬਰ ਹੈ ਔਰ ਜੇ ਤੁਸੀਂ ਬਲ ਮੈਂ ਵੀ ਤੁਸੀਂ ਵੀ ਮੀਡੀਆ ਦੇ ਵੀ ਜੇ ਆਪਾਂ ਕਿਤੇ ਸਨਮਾਨ ਦੇ ਨਾਲ ਜ਼ਿੰਦਗੀ ਜੀਣੀ ਚਾਹੁੰਦੇ ਆ ਚੰਗੇ ਢੰਗ ਨਾਲ ਜ਼ਿੰਦਗੀ ਜੀਣੀ ਚਾਹੁੰਦੇ ਆ ਤੇ ਸਾਡੇ ਕੋਲ ਰੋਜ਼ਗਾਰ ਹੋਣਾ ਬਹੁਤ ਜ਼ਰੂਰੀ ਹੈ ਜਿਹੜਾ ਰੋਜ਼ਗਾਰ ਮਨਰੇਗਾ ਦੇ ਥਰੂ ਆਮ ਲੋਕਾਂ ਨੂੰ ਗਰੀਬ ਲੋਕਾਂ ਨੂੰ ਮਿਲਦਾ ਸੀਗਾ ਭਾਜਪੀ ਨੇ ਉਹਨਾਂ ਦਾ ਗਵਾਹ ਕੋਨ ਦੀ ਜਿਹੜੀ ਕੋਸ਼ਿਸ਼ ਕੀਤੀ ਹੈ ਮੈਂ ਇਹਦੀ ਨਿੰਦਾ ਕਰਦਾ ਹਾਂ ਔਰ ਮੈਂ ਆਮ ਆਦਮੀ ਪਾਰਟੀ ਵੱਲੋਂ ਇਹ ਕਹਿਣਾ ਚਾਹੁੰਦਾ ਕਿ ਸਾਡੀ ਪਾਰਟੀ ਇਹਦੇ ਉੱਤੇ ਵੱਡਾ ਸੰਘਰਸ਼ ਕਰੂਗੀ ਸਾਡੀ ਪਾਰਟੀ ਇਸ ਦੇਸ਼ ਦੇ ਤੇ ਪੰਜਾਬ ਦੇ ਮਜ਼ਦੂਰਾਂ ਦੇ ਨਾਲ ਖੜੀ ਹੈ ਸਾਡੀ ਪਾਰਟੀ ਗਰੀਬ ਲੋਕਾਂ ਦੇ ਨਾਲ ਖੜੀ ਹੈ ਸਾਡੀ ਪਾਰਟੀ ਗਰੀਬ ਕਿਸਾਨਾਂ ਦੇ ਨਾਲ ਖੜੀ ਹੈ ਸਾਨੂੰ ਜੋ ਵੀ ਕਰਨਾ ਪਊਗਾ ਅਸੀਂ ਆਪਣੇ ਮਜ਼ਦੂਰਾਂ ਲਈ ਜਦੋਂ ਜੈਤ ਕਰਾਂਗੇ ਔਰ ਬੰਦੇਗਾ ਦੇ ਵਿੱਚ ਜਿਹੜੀਆਂ ਤਬਦੀਲੀਆਂ ਕੀਤੀਆਂ ਜਾਂਦੀਆਂ ਉਹ ਨਹੀਂ ਹੋਣ ਦੇਵਾਂਗੇ ਕਿਉਂਕਿ ਜੇ ਤਬਦੀਲੀਆਂ ਲਾਗੂ ਹੋ ਗਈਆਂ ਤੇ ਸਾਡਾ ਗਰੀਬ ਮਜ਼ਦੂਰ ਵਿਚਾਰਾ ਉਹ ਭੁੱਖਾ ਮਰ ਜਾਊਗਾ ਰੋਟੀ ਕਿੱਥੋਂ ਖਾਊਗਾ ਇਹ ਸਾਨੂੰ ਜਿਹੜੀ ਚਿੰਤਾ ਸੋ ਮੈਂ ਕੇਂਦਰ ਸਰਕਾਰ ਨੂੰ ਕਹਿਣਾ ਚਾਹੁੰਦਾ ਕਿ ਉਹ ਇਸ ਵੀਬੀ ਜੀ ਰਾਮ ਜੀ ਸਕੀਮ ਜਿਹੜੀ ਹੈ ਨਵਾਂ ਐਕਟ ਜਿਹੜਾ ਇਹਨੂੰ ਵਾਪਸ ਲਵੇ ਔਰ ਜਿਹੜਾ ਪਹਿਲਾ ਬੰਦੇਗਾ ਦਾ ਐਕਟ ਜਿਹੜਾ ਚੱਲਦਾ ਜਿਹੜਾ 2005 ਬਣਿਆ ਸੀਗਾ ਉਹਨੂੰ ਹੂ ਬੂ ਜਿਹੜਾ ਲਾਗੂ ਕੀਤਾ ਜਾਵੇ ਔਰ 100% ਫੰਡ ਜਿਹੜੇ ਉਹ ਸੈਂਟਰ ਸਰਕਾਰ ਦੀ ਡਿਊਟੀ ਹੈ ਉਹ ਸਾਨੂੰ ਵੀ ਤੇ ਦੇਸ਼ ਦੇ ਬਾਕੀ ਹਿੱਸੇ ਦੇ ਵਿੱਚ ਵੀ ਮਨਰੇਗਾ ਦੇ 100% ਫੰਡ ਜਿਹੜੇ ਆ ਉਹਨਾਂ ਨੂੰ ਜਾਰੀ ਕਰੇ ਕਿਉਂਕਿ ਸਟੇਟਾਂ ਦੇ ਕੋਲ 40% ਹਿੱਸਾ ਪਾਉਣ ਦੀ ਕੋਈ ਇਦਾਂ ਦੇ ਹਮਦੰਦ ਸੋਸ ਨਹੀਂਗੇ ਕਿਉਂਕਿ ਸਾਡੇ ਜਿਹੜੇ ਟੈਕਸ ਹੈ ਉਹ ਸਿੱਧੇ ਜੀਐਸਟੀ ਦੇ ਰਾਹੀਂ ਸੈਂਟਰ ਗਵਰਨਮੈਂਟ ਕੋ ਚੱਲ ਜਾਂਦੇ ਆ ਸੋ ਇਹ ਜੇ ਇਹ ਨਵੇਂ ਸੌਦਾ ਕੀਤੇ ਆ ਜਾਂਦੀਆਂ ਇਹ ਗਰੀਬ ਲੋਦੀ ਨੇ ਇਹਨਾਂ ਸੌਦਾ ਨੂੰ ਜਿਹੜਾ ਉਹ ਵਾਪਸ ਲੈਣਾ ਚਾਹੀਦਾ ਨਹੀਂ ਵਾਪਸ ਲਓਗੇ ਤੇ ਅਸੀਂ ਇੱਥੇ ਵੱਡਾ ਸੰਘਰਸ਼ ਕਰਾਂਗੇ ਅਸੀਂ ਕਿਸੇ ਵੀ ਹਾਲਤ ਦੇ ਵਿੱਚ ਗਰੀਬਾਂ ਦੀ ਜ਼ਿੰਦਗੀ ਗਰੀਬਾਂ ਦਾ ਰਸਗਾਰ ਜਿਹੜਾ ਉਹ ਨਹੀਂ ਖੋਹਦਾ ਹੋਗੇ ਭਾਵੇਂ ਜੋ ਮਰਜ਼ੀ ਹੋ ਜਾ ਮੈਂ ਤੁਹਾਡੇ ਲਈ ਇਹ ਕਹਿਣਾ ਚਾਹੁੰਦਾ ਸੀਗਾ ਕਿ ਭਾਜੀਪੀ ਅੱਜ ਕੱਲ ਨਹੀਂ ਪਿਛਲੇ 14 ਸਾਲਾਂ ਤੋਂ ਇਸ ਦੇਸ਼ ਦੇ ਤਨਹਾੜ ਲੋਕਾਂ ਦੇ حق ਦੇ ਵਿੱਚ 부ukt디 ਆ ਉਮੀਦਾਂ ਦੇ ਹੱਕ ਵਿੱਚ 부ukt디 ਆ ਔਰ ਗਰੀਬਾਂ ਨੂੰ ਦਿਨੋ ਦਿਨ ਜਿਹੜੀ ਮਾਰੀ ਔਰ ਗਰੀਬਾਂ ਦਾ ਗਲਾ ਕੁੱਟਦੀ ਆ ਗਰੀਬਾਂ ਦੇ ਮੂੰਹ ਦੇ ਵਿੱਚੋਂ ਬੁਰਕੀ ਜਿਹੜੀ ਆ ਉਹ ਖੋਈ ਜਾਂਦੀ ਆ ਮੈਂ ਇਸ ਗੱਲ ਦੀ ਕੋਰ ਨਿੰਦਾ ਕਰਦਾ ਔਰ ਆਪਣੀ ਪਾਰਟੀ ਵੱਲੋਂ ਪੰਜਾਬ ਦੇ ਮਜ਼ਦੂਰਾਂ ਨੂੰ ਪੰਜਾਬ ਦੀ ਗਰੀਬ ਜਨਤਾ ਨੂੰ ਇਹ ਵਿਸ਼ਵਾਸ ਹੋਣਾ ਚਾਹੁੰਦਾ ਕਿ ਤੁਹਾਡੇ ਹਿੱਤਾਂ ਲਈ ਆਮ ਆਦਮੀ ਪਾਰਟੀ ਦੇਸ਼ ਵਿੱਚ ਵੀ ਇਹ ਪੰਜਾਬ ਵਿੱਚ ਲੜਾਈ ਲੜੂਗੀ। ਅੱਛਾ ਭਾਜਪੀ ਨੇ ਕਿਹਾ ਕਿ ਅਸੀਂ ਥੱਲੇ ਲੈਵਲ ਤੇ ਜਿਹੜਾ ਭ੍ਰਸ਼ਟਾਚਾਰ ਆ ਜਾਂ ਜਿਹਦੀ ਕਰਪਸ਼ਨ ਮਨਰੇਗਾ ਦੇ ਨਾਮ ਚੋਰੀ ਉਹਨੂੰ ਖਤਮ ਕਰ ਰਹੇ ਹਾਂ। ਸਰ ਕਿੱਦਾਂ ਖਤਮ ਕਰਦੇ? ਇਹ ਖਤਮ ਕਰਦਾ ਟੰਗ ਹੈ ਕਿ ਤੂੰ 100% ਪੈਸਾ ਦਿੰਦੇ ਹੁਣ ਕਹਿੰਦੇ 40% ਸਟੇਟਾਂ ਦੇ। ਸਟੇਟਾਂ ਕਿੱਥੋਂ ਦੇਣਗੇ? ਤੁਸੀਂ ਇਹ ਦੱਸੋ ਫੰਡ ਦਾ ਸਾਲਾ GST ਦਾ ਹੀ ਉੱਥੇ ਚੱਲ ਜਾਂਦਾ। ਸਟੇਟਾਂ ਦਾ 40% ਕਿੱਥੋਂ ਫੰਡ ਆਊਗਾ? ਸੋ ਦੇ ਕਿਤੇ ਕੋਈ ਕਰਪਸ਼ਨ ਵਾਲਾ ਕੇਸ ਹੈ। ਕੋਈ ਵੀ ਆ ਕਿਤੇ ਮੰਨ ਲੋ ਕੇਸ ਹੈ। ਸਾਤਕੇ ਜ਼ਿਲ੍ਹੇ ਚ ਕੇ ਪਿੰਡ ਚ ਕੇ ਇਕਾਈ ਚ ਆਉਂਦਾ ਠੀਕ ਹੈ ਉਹਦੇ ਖਿਲਾਫ ਕਾਰਵਾਈ ਕਰਦੋ ਜਿੱਤ ਹੈਗਾ ਉਹ ਕਰਲੀ ਚਾਹੀਦੀ ਹੈ ਪਰ ਇਹਦਾ ਮਤਲਬ ਇਹ ਥੋੜਾ ਕਿ ਤੁਸੀਂ ਸਭ ਲੋਕਾਂ ਦਾ ਹੱਕੀ ਖੋ ਕੇ ਲੈ ਜਾਓ ਜਾਂ ਇਹ ਕਿੰਦਾ ਹੋਊਗਾ ਕਿੱਥੋਂ ਪੈਸਾ ਆਊਗਾ ਸਟੇਟਾ ਕਿੱਥੋਂ ਪੈਸਾ ਦੇਣ ਗਿਆ ਕਹਿੰਦਾ ਸਰਕਾਰ ਸਪਸ਼ਟ ਕਰੇ ਕਿ ਜੀਐਸਟੀ ਦੇ ਤੁਸੀਂ ਲੈ ਜਾਂਦੇ ਯਾਰ ਸੂਬਿਆਂ ਕੋ ਕਿੱਥੋਂ ਪੈਸਾ ਆਊਗਾ ਇੰਨਾ ਪੈਸਾ ਦੇਣ ਵਾਸਤੇ ਸੂਬੇ ਕਦ ਤੂੰ ਹੀ ਸਾਡੇ ਪੈਸੇ ਜਾ ਸਾਡਾ 1600 ਕਰੋੜ ਰੁਪਇਆ ਹੜਦਾ ਹੜਾਂ ਦਾ ਆਜੇ ਤੱਕ ਇੱਕ ਦਿਵਾਨੀ ਜਾਈ ਸਾਡਾ 10000 ਦੇ ਕਰੀਬ ਜਿਹੜਾ ਰੂਰਲ ਡਿਵੈਲਪਮੈਂਟ ਦਾ ਫੰਡ ਸੀਗਾ ਉਹਦਾ ਇੱਕ ਪੈਸਾ দিয়া ਤੇ ਕੱਲ ਤੱਕ ਸਰ ਇਹ ਮੰਦੇਗਾ ਦੇ ਪੈਸੇ ਕਿੱਥੋਂ ਆਉਣਗੇ ਕੰਮ ਕਿੱਥੋਂ ਹੋਣਗੇ ਉਸਦੇ ਪਿੰਡਾਂ ਦੇ ਵਿੱਚ ਸਾਡੇ ਇਲਾਕਿਆਂ ਦੇ ਸਾਡੇ ਬਲਾਕਾਂ ਦੇ ਵਿੱਚ ਕੰਮ ਹੁੰਦੇ ਵਿਕਾਸ ਦੇ ਮੰਦੇਗਾ ਦੀਆਂ ਸਕੀਮਾਂ ਦੇ ਤਹਿਤ ਮੁੜ ਕੇ ਉਹ ਕੰਮ ਕਿੱਥੋਂ ਹੋਣਗੇ ਜੀ ਇਹਦਾ ਕੋਈ ਜਵਾਬ ਹੈ ਉਹਨਾਂ ਕੋਲ ਕੋਈ ਜਵਾਬ ਨਹੀਂ ਜੜ ਬੁੱਝ ਕੇ ਖਲਾਫ ਕਰ ਦੇ ਤਾਂ ਮਨਸ਼ਾ ਕੀ ਲੱਗਦੀ ਹੈ ਨਹੀਂ ਨਹੀਂ ਮਨਸ਼ਾ ਗਰੀਬ ਲੋਦੀ ਭਾਜੀਪੀ ਆਮੀਦਾਂ ਦੇ ਹੱਕ ਦੇ ਵਿੱਚ ਖੜੀ ਹੈ ਔਰ ਭਾਜੀਪੀ ਗਰੀਬ ਬੰਦੇ ਦਾ ਹਿੱਦ ਦੇ ਵਿੱਚ ਗੱਲ ਕੁੱਟਣਾ ਚਾਹੁੰਦੀ ਹੈ ਉਹ ਘਟ ਰਹੀ ਆ ਔਰ ਇਹਦੇ ਨਾਲ ਬਹੁਤ ਵੱਡਾ ਗਰੀਬ ਚਾਦੇ ਜਿਨ੍ਹਾਂ ਨੂੰ 100 ਦਿਨ ਦਾ ਰੋਜ਼ਗਾਰ ਸੀ ਜਾਂ ਸਾਰਾ 365 ਦਿਨਾਂ ਦੇ ਵਿੱਚੋਂ 100 ਦਿਨ ਦਾ ਰੋਜ਼ਗਾਰ ਸੀ ਜੇ ਤੁਸੀਂ ਉਹ ਵੀ ਖੋ ਲਿੰਦੇ ਹੋ ਤੇ ਕੀ ਕੀ ਰਹਿ ਬੰਦੂ ਤੜੇ ਤਰਕ ਬੀਜੇਪੀ ਕਿਉਂ ਨਹੀਂ ਸਮਝਦੀ ਇਸ ਜੀ ਨਹੀਂ ਬੀਜੇਪੀ ਜਾਣ ਬੁੱਝ ਕੇ ਨਹੀਂ ਸਮਝਦੀ ਬੀਜੇਪੀ ਦੀ ਜਿਹੜੀ ਪਾਲਿਸੀ ਹੈ ਉਹ ਮੀਰਾਂ ਦੇ ਹੱਕ ਦੇ ਵਿੱਚ ਮਜ਼ਦੂਰਾਂ ਦੇ ਹੱਕ ਵਿੱਚ ਨਹੀਂ ਗਈ ਕਿਸਾਨਾਂ ਦੇ ਹੱਕ ਵਿੱਚ ਨਹੀਂ ਗਈ ਇਹ ਤਾਂ ਸਮਝੋ ਜਿਹੜਾ ਆ ਵੀ ਵੀ ਜੀਰਾਮ ਜੀ ਸੇਮ ਜਿੱਦਾਂ ਕਿਸਾਨੀ ਵਾਲੇ ਕਾਲੇ ਕਾਨੂੰਨ ਦੀ ਉਹਨਾਂ ਵਰਗਾ ਕਾਲਾ ਕਾਨੂੰਨ ਹੈ ਸੇਮ ਉਹੀ ਕਾਲਾ ਕਾਨੂੰਨ ਹੈ ਗਰੀਬਾਂ ਦੇ ਖਿਲਾਫ ਜਿੱਦਾਂ ਕਿਸਾਨਾਂ ਦੇ ਖਿਲਾਫ ਜਿਹੜਾ ਕਾਲੇ ਕਾਨੂੰਨ ਲੈ ਕੇ ਆਏ ਉਹਦਾ ਇਹ ਲੈ ਦਾਦਾ ਕੁੱਟਣਾ بس ਕਿਸਾਨਾਂ ਦਾ ਕੁੱਟ ਦੋ ਮੌਜੂਦਾ ਦਾ ਕੁੱਟ ਦੋ ਇਦਾਂ ਤੇ ਤੁਸੀਂ ਲੈ ਕੇ ਕਿਉਂਦੇ ਆਉਂਦੇ ਜਾਨ ਤਨਾੜਾਂ ਦੇ ਖਿਲਾਫ ਕਿਉਂਦੇ ਲੈ ਕੇ ਆਉਂਦੇ ਸਾਦਾ ਪੈਸਾ ਲੁੱਟ ਕੇ ਕੋਈ ਇੰਗਲੈਂਡ ਜਾ ਦੇ ਕੋ ਕਿਤੇ ਜਾ ਦੇ ਕੋ ਕਿਤੇ ਜਾ ਦੇ ਸਾਰੀ ਮਾਇਆ ਲਟਾਤੀ ਤੁਸੀਂ ਉਹਨਾਂ ਨੂੰ ਤੇ ਗਰੀਬਾਂ ਦੇ ਤੁਸੀਂ ਕਰੇ ਘੁੱਟੇ ਸਭ ਧੰਨਵਾਦ ਨਵਜੋਤ ਕੋਰ ਸਿੱਧੂ ਨੇ ਨਿਤਿਨ ਗੜਕਰੀ ਨੂੰ ਮਿਲ ਕੇ ਆਈ ਹੈ ਪੰਜਾਬ ਅੰਮ੍ਰਿਤਸਰ ਡਿਵੈਲਪਮੈਂਟ ਨੂੰ ਲੈ ਕੇ ਆਇਆ ਬਹੁਤ ਧੰਨਵਾਦ ਕੀਤਾ ਧੰਨਵਾਦ ਕਾਹਦੇ ਲਈ ਨਵਜੋਤ ਕੋਰ ਸਿੱਧੂ ਨੇ ਨਿਤਿਨ ਗੜਕਰੀ ਨੂੰ ਧੰਨਵਾਦ ਕੀਤਾ ਕਹਿੰਦੇ ਸਭ ਤੋਂ ਵਧੀਆ ਮੰਤਰੀ ਦੇਸ਼ ਚ ਨਿਤਿਨ ਗੜਕਰੀ ਨੇ ਨਹੀਂ ਅੰਮ੍ਰਿਤਸਰ ਡਿਵੈਲਪਮੈਂਟ ਨੂੰ ਲੈ ਕੇ ਉਹਨੂੰ ਮਿਲ ਕੇ ਆਈ ਉਹਨਾਂ ਨੇ ਕਿਹਾ ਕਿ ਜਿਹੜਾ 에어ਪੋਰਟ ਤੇ ਸਰਕਾਰ ਨੇ ਕਿਹਾ ਸੀ ਕਿ ਬਲਕਿ ਕੋਈ ਜਾਮ ਨਹੀਂ ਲੱਗੇਗਾ ਰੋਜ਼ ਜਾਮ ਲੱਗਦੇ ਨੇ ਵੀਆਈਪੀ ਕਲਚਰ ਜ਼ਿਆਦਾ ਹੈਵੀ ਹੋਇਆ ਤੇ ਨਹੀਂ ਨਹੀਂ ਦੇਖੋ ਨਵਜੋਤ ਕੋਰ ਸਿੱਧੂ ਕਿਦਾਂ ਨੂੰ ਮਿਲ ਕੇ ਹੁੰਦੇ ਆ ਕਿਹਨ ਉਹ ਗੜਕੜੀ ਸਾਹਿਬ ਨੂੰ ਮਿਲ ਕੇ ਕਿਸੇ ਨੂੰ ਮਿਲ ਇਹਦੇ ਹੋਈ ਦੱਸ ਸਕਦੇ ਆ ਕਿ ਉਹਦੀ ਪੋਲੀਟੀਕਲ ਮਨਸਾ ਕੀ ਆ ਪਰ ਜੋ ਹਾਲਾਤ ਚੱਲਦੇ ਆ ਜੋ ਪੋਲੀਟੀਕਲ ਪੰਜਾਬ ਦੇ ਵਿੱਚ ਹੋ ਰਿਹਾ ਉਹਦੇ ਤੋਂ ਲਾਜ਼ਮੀ ਲੋਕ ਸ਼ੱਕ ਕਰਨਗੇ ਕਿ ਬੀਜੇਪੀ ਦੇ ਨੇੜੇ ਜਾ ਰਹੇ ਆ ਸਮਝ ਦੇਖਦੀ ਗੱਲ ਹਾਲਾਂ ਉਹ ਕਹਿੰਦੇ ਕਿ ਮਤਲਬ ਮੈਂ ਵੀ ਮਤਲਬ ਦੇਖਿਆ ਸੀਗਾ ਕੋਈ ਕਹਿੰਦੇ ਕਿ ਮੈਂ ਧਨਵਾਦ ਕਰਨ ਗਈ ਹਾਂ ਪਰ ਧਨਵਾਦ ਕਾਹਦਾ ਕਰਨ ਗਈ ਐਮਬਸਾ ਲਈ ਕੀ ਵਿਸ਼ੇਸ਼ ਦਿੱਤਾ ਗੜਕੜੀ ਨੇ ਸਤ ਅੰਮਸਰ ਲਈ ਕਿਹੜੀ ਚੀਜ਼ ਵਿਸ਼ੇਸ਼ ਗੱਤਕਰੀ ਨੇ ਦਿੱਤੀ ਆ ਜਿਹਦੇ ਲਈ ਸਾਡੀ ਭੈਣ ਉਹਦਾ ਧੰਨਵਾਦ ਕਰਨਗੀ ਕੋਈ ਦਿੱਤੀ ਆ ਤੇ ਦੱਸੋ ਉਹ ਕਹਿੰਦੇ ਨਹੀਂ ਜੀ ਅਸੀਂ ਉਹਨਾਂ ਨੇ ਸਾਡੇ ਦਰਦ ਨੂੰ ਸਮਝਿਆ ਉਸ ਕਰਕੇ ਮੈਂ ਉਹਨਾਂ ਦਾ ਕਿਹੜੇ ਦਰਦ ਨੂੰ ਦਰਦ ਦੱਸਣਾ ਕਿਹੜਾ ਦਰਦ ਕਹਿੰਦੇ ਸ਼ਿਵਾਲਿਕ ਦੀ ਪਹਾੜੀਆਂ ਦਾ ਸੀ ਇਸ ਤੋਂ ਇਲਾਵਾ ਫਲਾਈਓਵਰ ਦੀ ਉਹਨਾਂ ਨੇ ਮੇਰੀ ਮੰਗ ਮੰਨ ਲਈ ਜੀ ਬਣਾ ਦਾਂਗੇ ਜਿਆਦਾ ਬੜਿਆ ਧੰਨਵਾਦ ਪਹਿਲਾਂ ਗੱਲ ਜਦ ਲੱਗੇ ਬਰਾਿਆਂ ਦੀ ਕੋਈ ਗੱਲ ਨਹੀਂ ਕੋਈ ਬਾਤ ਨਹੀਂ ਕੋਈ ਐਸੀ ਮੇੜ ਦੀ ਕੋ ਲੈਣਾ ਦੀ ਦੇਣਾ ਦੀ ਸਭ ਦੇਖਦੀ ਗੱਲ ਉਸੇ ਪਹਿਲਾਂ ਤਾਂ ਬਾਤ ਕਰੀ ਜਾਂਦੇ ਹੋ ਪਹਿਲਾਂ ਯਾਰ ਗਟਕ੍ਰਿਸ਼ਣ ਸਾਹਿਬ ਕੋ ਦੇਣ ਤੇ ਹੀ ਹੂੰ ਪਹਿਲਾਂ ਦੇ ਲਓ ਹੂੰ ਫਿਰ ਤਾਂ ਜਦੋਂ ਨਵਾਂ ਤੋ ਬਾਤ ਕਰਨਾ ਬੜਦਾ ਦੇ ਕੋਈ ਮੰਤਰੀ ਸਾਡੇ ਫੇਵਰਟ ਕਰਦਾ ਤੇ ਕੋਈ ਗੱਲ ਨਹੀਂ ਪਰ ਮੇਰਾ ਖਿਆਲ ਹੈ ਵੀ ਤੁਹਾਨੂੰ ਮੁਹਾਬੇਕਾਰ ਦੇ ਕੋ ਹੋਰ ਦੇ ਨੀ ਕੀ ਗੇ ਖੁੱਲ ਕੇ ਦੱਸ ਨੀ ਖੁੱਲ ਕੇ ਤੁਹਾਨੂੰ ਕੀ ਮਨਸ਼ਾ ਲੱਗੀ ਪੀ ਸ਼ਮਰ ਹੋਣੀ ਪੋਲਿਟੀਕਲੀ ਵੇਖੋ ਮੈਂ ਤਾਂ ਬਲੋ ਜੋ ਉਹਨਾਂ ਦਾ ਚੱਲ ਰਿਹਾ ਕਾਂਗਰਸ ਦਾ ਕਲਚਰ ਜੇ ਇਸ ਸਮੇਂ ਪੋਲਿਟੀਕਲ ਇਹੋ ਜਿਹੇ ਹਾਲਾਤਾਂ ਦੇ ਵਿੱਚ ਕੋਈ ਬੰਦਾ ਕਿਸੇ ਦੂਜੀ ਪਾਰਟੀ ਦੇ ਲੀਡਰ ਨੂੰ ਮਿਲਦਾ ਤੇ ਲਾਜ਼ਮੀ ਉਹਦਾ ਮਤਲਬ ਜਿਹੜਾ ਲੋਕ ਹਸ ਜਿਹੜੇ ਹੋ ਰਹਿਣਗੇ ਸਮਝਦੇ ਕਿ ਦੀ ਗੱਲ ਪਰ ਜਦੋਂ ਗੱਡਕੀ ਸਾਹਿਬ ਕੋਲ ਦੇ ਦੇਣ ਕਿ ਅੰਬਸਾ ਦੋ ਉਹ ਸ਼ੇਡ ਪੈਕੇਜ ਤੇ ਉਹ ਮਤਲਬ ਸਾਡੀ ਭੈਣ ਜਿੰਦੀ ਉਹਦਾ ਮਸਜਿਦ ਤਧਵਾਦ ਕਹਿੰਦੇ ਸਾਨੂੰ ਕੀ ਤਧਵਾਦ ਪਰ ਤੁਹਾਨੂੰ ਲੱਗਦਾ ਕਿ ਕੋਈ ਪਲਟੀ ਵਾਜਰੀ ਕੁਝ ਹੋ ਰਿਹਾ ਕੋਈ ਇਦਾਂ ਨਹੀਂ ਨਹੀਂ ਤੁਹਾਨੂੰ ਵੀ ਲੱਗਦਾ ਕਿ ਦਾਲ ਦੇ ਵਿੱਚ ਕੁਝ ਰਹਿ ਰਿਹਾ ਹਾਂ ਕੱਲਾ ਮੈਨੂੰ ਨਹੀਂ ਲੱਗਦਾ ਪਰ ਤੁਸੀਂ ਉਦਾਂ ਹੀ ਮੇਰੇ ਕੋਲ ਪੁੱਛਣਾ ਚਾਹੁੰਦੇ ਹੋ ਤੁਹਾਨੂੰ ਪਤਾ ਤੁਹਾਡੇ ਹੁੰਦੇ ਅੰਬਸਾ ਦੀ ਦਾਦ ਹੋਏ ਦੇ ਦਿੱਤੀ ਪੰਜਾਬ ਦੀ ਦਾਲ ਦਾ মিডিਆ ਦੇ ਸਾਹਮਣੇ ਦੇ ਦਿੱਤੀ ਕਿੱਥੇ ਰੈਂਦੀ ਹੈ ਇਹ ਕਰਕੇ ਤੁਹਾਨੂੰ ਪਤਾ ਕਿ ਦਾ ਦੇ ਚਲੀਆ ਕੁਛ ਦਾ ਕੁਛ ਕੋ ਚੱਲ ਰਿਹਾ ਸਮਝਦੇ ਵੀ ਤਰਤੀ ਹਿੱਲਦੀ ਆ ਮਾਲਕੋ ਕਾਂਗਰਸ ਸੇ ਹਿੱਲਦੀ ਆ ਸਮਝਦੇ ਇਕ ਦੀ ਗੱਲ ਇਸ ਕਰਕੇ ਉਹ ਕਿਥਾਂ ਨੂੰ ਮਿਲਦੇ ਆ ਕਿ ਤੁਹਾਨੂੰ ਨਹੀਂ ਮਿਲਦੇ ਉਹਨਾਂ ਦਾ ਫੈਸਲਾ ਸਾਡਾ ਤੁਹਾਨੂੰ ਤੇ ਨਹੀਂ ਕੋਈ ਅਗਰ ਕਾਂਗਰਸ ਤੋਂ ਭਾਜਪੀ ਜੋ ਚਲੇ ਜਾਂਦੇ ਤੁਹਾਨੂੰ ਤੇ ਨਹੀਂ ਨੁਕਸਾਨ ਜਾਂ ਤੁਹਾਡੇ ਵਾਸਤੇ ਥ੍ਰੈਟ ਤੇ ਨਹੀਂ ਲੋਜੋਤ ਕੋਈ ਸਾਡੇ ਵਾਸਤੇ ਦੇਖੋ ਮੈਂ ਕਈ ਵਾਰਾਂ ਕਲੀਕ ਕੀਤਾ ਕਈ ਵਾਰਾਂ ਮੀਡੀਆ ਤੁਸੀਂ ਪੁੱਛਣ ਲੱਗਦੇ ਕੱਲੀ ਭਾਜਪੀ ਨਾਲ ਇਕੱਠੇ ਹੋ ਜਾਣ ਕੋਈ ਕਾਂਗਰਸ ਤੋਂ ਇਧਰ ਨਾਲ ਚਲੇ ਜਾਏ ਉਧਰ ਨਾਲ ਚਲੇ ਜਾਏ ਸਾਡੇ ਵਾਸਤੇ ਕੋਈ ਖਤਰਾ ਨਹੀਂ ਸਾਨੂੰ ਪਤਾ ਹੈ ਪੰਜਾਬ ਦੇ ਲੋਕ ਇਹਨਾਂ ਨੂੰ ਰੱਦ ਕਰ ਚੁੱਕੇ ਹੁਣੇ ਹੀ ਰੱਦ ਕੀਤਾ ਜੇ ਬਲਾਸਭਤੀ ਜਿਹੜਾ ਪਿਛਲੇ ਵਿੱਚ ਤੇ ਆਮ ਆਦਮੀ ਪਾਰਟੀ ਸਤਾਈ ਦੇ ਵਿੱਚ ਦੁਬਾਰਾ ਸਰਕਾਰ ਬਣਾਉਣ ਜਾ ਰਹੀ ਹੈ ਸਾਡੇ ਵਾਸਤੇ ਲੋਕ ਕੋਈ ਖਤਰਾ ਨਹੀਂ ਇੱਕ ਦੂਜੇ ਲਈ ਖਤਰਾ ਨਹੀਂ ਸਾਡੇ ਵਾਸਤੇ ਕੋਈ ਖਤਰਾ ਨਹੀਂ ਇਹ ਤਾਂ ਇੱਕ ਦੂਜੇ ਵਾਸਤੇ ਖਤਰਾ ਨਹੀਂ ਕਿੱਥੇ ਜਾਂਦੇ ਆ ਕਿੱਥੇ ਨਹੀਂ ਜਾਂਦੇ ਸਾਡੇ ਲਈ ਇਹ ਦੀ ਸਾਡੇ ਲਈ ਹੈ ਕਿ ਪੰਜਾਬ ਪੰਜਾਬ ਨੂੰ ਕਿੱਦਾਂ ਬਚਾਉਣਾ ਉਹ ਕਹਿੰਦੇ ਸਿੱਧੂ ਸਾਹਿਬ ਹੀ ਬਚਾ ਸਕਦੇ ਉਹ ਕਲੇਮ ਕਰਦੇ ਆ ਚਲੋ ਅਜੇ ਤੂੰ ਆਏ ਵੀ ਨਹੀਂ ਅਜੇ ਤੋ ਲੱਗੇ ਉੱਥੇ ਬੰਬੇ ਅਜੇ ਤੋ ਉੱਥੇ ਆਪਣਾ ਕੰਮ ਕਰਦੇ ਜੇ ਪੰਜਾਬ ਚ ਭਗਵੰਤ ਮਾਨ ਜੀ ਕਰਦੇ ਤੇ ਭਗਵੰਤ ਮਾਨ ਜੀ ਜਿਹੜਾ ਪੰਜਾਬ ਦੇ ਵਿੱਚ ਪੰਜਾਬ ਨੂੰ ਬਚਾਉਣ ਵਾਸਤੇ ਕੰਮ ਕਰਦੇ ਅਸੀਂ ਤੋ ਉਹਦੇ ਤੇ ਲੱਗੇ ਸਾਡੀ ਇਹ ਏਜੰਡਾ ਦੀ ਹੈ ਇਹ ਕੋਈ ਪੰਜਾਬ ਦਾ ਏਜੰਡਾ ਨਹੀਂ ਹੈ ਕਿ ਕਾਂਗਰਸੀ ਕੌਣ ਕਿੰਨੂੰ ਮਿਲਦਾ ਬੀਜੇਪੀ ਦਾ ਲੀਡਰ ਕੌਣ ਕਿੰਨੂੰ ਮਿਲਦਾ ਪੰਜਾਬ ਦੇ ਮੁੱਦੇ ਹੋਰ ਨੇ ਪੰਜਾਬ ਦੇ ਵਿਕਾਸ ਦੇ ਮੁੱਦਿਆਂ ਦੇ ਉੱਤੇ ਕੰਮ ਕਰਿਆ ਸਰਦਾਰ ਭਗਵੰਤ ਸਿੰਘ ਮਾਨ ਇਹ ਪੰਜਾਬ ਦੇ ਮੁੱਦੇ ਦੀ ਕੌਣ ਕਿਨੂੰ ਮਿਲਦਾ ਕੌਣ ਕਿਹਦੇ ਨਾਲ ਚਾਹ ਪੀਂਦਾ ਕੌਣ ਕਿਹਦੇ ਨਾਲ ਜਾਂਦਾ ਕੌਣ ਕਿਹੜੀ ਛੜਕੇ ਪਾਇਆ ਗਿਆ ਕੌਣ ਕਿਹੜੇ ਰਾਹ ਪਾਇਆ ਗਿਆ ਇਹ ਕੋਈ ਮੁੱਦਾ ਨਹੀਂ ਹੈ ਪੰਜਾਬ ਦਾ ਹਰਵਲ ਸਾਹਿਬ ਇੱਕ ਪੰਨੇ ਤੇ ਬੀਜੇਪੀ ਦੇ ਮੰਤਰੀਆਂ ਨੂੰ ਮਿਲਿਆ ਜਾ ਰਿਹਾ ਤੇ ਦੂਸਰੇ ਪੰਨੇ ਇਹ ਵੀ ਕਿਹਾ ਜਾ ਰਿਹਾ ਕਿ 2027 ਦੇ ਵਿੱਚ ਸੀਐਮ ਚਿਹਰਾ ਜਿਹੜਾ ਉਹ ਨਵਜੋਤ ਸਿੰਘ ਸਿੱਧੂ ਹੋਣਗੇ ਚਲੋ ਕਹਿਨ ਨੂੰ ਕੀ ਆ ਚੰਗਾ ਚੰਗਾ ਸੁਪਨੇ ਲੈ ਰਹੇ ਹੋ ਹਸੀਨ ਸੁਪਨਿਆਂ ਦਾ ਜ਼ਿੰਦਗੀ ਜੂਣੀ ਬਹੁਤ ਵਧੀਆ ਪਰ ਫਿਰ ਲ ਆਪਣੇ ਆਪਣੇ ਲੋਕਾਂ ਨੇ ਕਰਨਾ ਕਿ ਉਹਨਾਂ ਦਾ ਸੀਐਮ ਕੌਣ ਹੋਊਗਾ ਪੰਜਾਬ ਦੇ ਲੋਕ ਡਿਸਾਈਡ ਕਰਨਗੇ ਸਰ ਕਿ 5 ਸਾਲ ਸਦਾ ਭਗਵਾਨ ਸੇ ਮਾਨ ਦੀ ਸਰਕਾਰ ਨੇ ਕਿਹੜੇ ਕੰਮ ਕੀਤੇ ਆ ਉਹ ਵਿਕਾਸ ਦੇ ਕੰਮ ਲੈ ਕੇ ਲੋਕਾਂ ਕੋ ਜਾਵਾਂਗੇ ਪੰਜਾਬ ਦੀ ਜਨਤਾ ਕੋ ਜਾਵਾਂਗੇ ਪੰਜਾਬ ਦੀ ਜਨਤਾ ਤੈਅ ਕਰੂਗੀ ਕਿ ਸੀਐਮ ਕਿੰਨੇ ਹੋਣਾ ਸਾਡੇ ਜਾਂ ਤੁਹਾਡੇ ਜਾਂ ਕਿਸੇ ਦੇ ਸੁਪਨਿਆਂ ਦੇ ਨਾਲ ਸੀਐਮ ਨਹੀਂ ਬਣਦੇ ਲੋਕ ਸੀਐਮ ਬਣਾਉਂਦੇ ਤਾਰੀਗਲ ਸਾਹਿਬ ਆਮਾਨ ਪਾਰਟੀ ਪ੍ਰਿਸ਼ਟਾਚਾਰ ਦੀ ਗੱਲ ਕਰਦੀ ਹੈ ਕੱਲ ਕਐਸਐਸਪੀ ਨੂੰ ਸਸਪੈਂਡ ਕਰ ਦਿੱਤਾ ਕਿ ਆਹ ਪ੍ਰਿਸ਼ਟਾਚਾਰ ਦੇ ਕਰਦੇ ਕੱਲ ਨੂੰ ਕਾਰਨ ਕੀ ਹੈ ਔਰ ਕੀ ਲੱਗਦਾ ਤੁਸੀ ਆਪੇ ਕਹਦੇ ਹੋ ਕਿ ਪ੍ਰਿਸ਼ਟਾਚਾਰ ਕਰਕੇ ਕੀਤਾ ਇਸੇ ਕਰਕੇ ਕੀਤਾ ਖਤਮ ਕਿਉਂ ਨਹੀਂ ਹੋ ਰਿਹਾ ਪ੍ਰਿਸ਼ਟਾਚਾਰ ਹੋਏਗਾ ਅੱਗੇ ਕਦੀ ਐਸਐਸਪੀ ਸਸਪੈਂਡ ਹੋਏ ਦੱਸ ਕਦੀ ਹੋਏਗਾ ਕਦੀ ਅੱਗੇ ਨਹੀਂ ਆਪ ਕਦੇ ਨਹੀਂ ਹੋਇਆ ਸੀ ਐਸਐਸਪੀ ਹੋਏ ਕਦੀ ਹੋਏ ਪਹਿਲਾਂ ਪਹਿਲਾਂ ਜਿਹੜੇ ਹੜ ਵਾਲਾ ਐਕਸ਼ਨ ਕਰਦਾ ਹੈ ਕਿ ਭਗਵੰਤ ਮਾਨ ਏ ਦਾ ਸੋਧ ਪਰ ਲਾਪਰਵਾਹੀ ਕੀ ਹੈਗੀ ਹੈ ਨਾਲੋ ਗਲਾਸ ਮੈਂ ਮੈਂ ਤੁਹਾਨੂੰ ਇਹ ਗੱਲ ਕਹਿ ਦਿੰਦਾ 75 ਸਾਲ ਹੋ ਗਏ ਆ ਦੇਸ਼ ਦਾ ਯਾਦ ਹੋਏ 75 ਸਾਲਾਂ ਦੇ ਵਿੱਚ ਕਾਂਗਰਸੀ ਕਾਲੀਆਂ ਨੇ ਇਹਦੀਆਂ ਜੜਾਂ 'ਚ ਤੇਲ ਦਿੱਤਾ ਇਹਦੇ 'ਚ ਬਹੁਤ ਸਾਰੇ ਚੰਗੇ ਅਧਿਕਾਰੀ ਵੀ ਨੇ ਬਹੁਤ ਸਾਰੇ ਕਰਤੱਤ ਅਧਿਕਾਰੀ ਵੀ ਨੇ ਸਮਝ ਦੇ ਦੀ ਗੱਲ ਚੰਗੇ ਅਧਿਕਾਰੀ ਉਹ ਨੇ ਜਿਹੜੇ ਲੋਕਾਂ ਦੀ ਕੰਮ ਕਰਦੇ ਆ ਰੋਜ਼ ਇਮਾਨਦਾਰੀ ਨਾਲ ਕੰਮ ਕਰਦੇ ਆ ਵਧੀਆ ਉਹਨਾਂ ਦਾ ਮਾਨ ਸਨਮਾਨ ਵੀ ਹੋਦਿਆ ਪਰ ਜੇ ਕਿਤੇ ਕੋਈ ਅਧਿਕਾਰੀ ਇਦਾਂ ਦਾ ਕੰਮ ਕਰਦਾ ਹੈ ਕਿ ਉਹਦੇ ਖਿਲਾਫ ਕੋਈ ਕ腐ਸ਼ਨ ਦੀ ਸ਼ਿਕਾਇਤ ਮਿਲਦੀ ਹੈ ਤੇ ਲਾਜ਼ਮੀ ਸਰਦਾਰ ਭਗਵਾਨ ਸਭ ਮੰਨਦੀ ਹੈ ਕੀ ਲਾਪਰਵਾਹੀ ਤੁਸੀਂ ਵਰਡ ਲਿਖਿਆ ਆ ਆਰਡਰ ਦੇ ਵਿੱਚ ਸਰਕਾਰ ਨੇ ਲਾਪਰਵਾਹੀ ਲਾਪਰਵਾਹੀ ਕੀ ਕੀ ਹੈ ਉਹ ਉਹ ਤਾਂ ਤੁਸੀਂ ਪੜ ਲਿਆ ਸਰ ਸਾਰਾ ਸੁਣਨਾ ਚਾਹੁੰਦੀ ਹੈ ਸਰ ਤੁਸੀਂ ਪੜ ਲਿਆ ਸਾਰਾ ਸਾਰੀ ਜਨਤਾ ਨੂੰ ਪਤਾ ਲੱਗ ਗਿਆ ਕਿ ਕਿਹੜੇ ਕੇਸ ਦੇ ਵਿੱਚ ਉਹ ਸਸਪੈਂਡ ਹੋਇਆ ਸਸਪੈਂਡ ਦੇ ਸਾਥ ਤਾਂ ਹੀ ਕਿਸ ਤਰ੍ਹਾਂ ਜੰਦਾ ਕਿ ਅਫਸਰ ਨੂੰ ਇਸਲੇਮ ਦੇ ਅਫਸਰ ਨੂੰ ਕੋਨੇ ਕੋ ਵੱਡੀ ਗਿਤਾਈ ਕੀਤੀ ਹੈ ਕੋਈ ਛੋਟੀ ਕਤਾਈ ਨਾ ਐਡੇ ਵੱਡੇ ਲੈਵਲ ਦਾ ਅਫਸਰ ਨਹੀਂ ਸੁਝਵਣੀ ਨਾ ਜਾਣਨਾ ਕਿ ਕਤਾਈ ਕੀ ਹੋਈ ਹੈ ਸਾਰਾ ਪਿਆ ਗਿਆ ਜਾਂ ਜਨਤਾ ਬਿਲਕੁਲ ਹੀ ਜਾਣਨਾ ਚਾਹੁੰਦੀ ਸਾਰਾ ਕੋਈ ਤੇ ਸੋਸ਼ਲ ਮੀਡੀਆ ਤੇ ਅੱਜ ਅਖਬਾਰਾਂ ਭਰੀਆਂ ਪਈਆਂ ਤੇ ਆਪਾਂ ਕਦੇ ਜੋ ਅੱਛਾ ਕੁਝ ਹੋਰ ਵੀ ਲੋਕਾਂ ਦੇ ਨਾਮ ਆ ਰਹੇ ਨੇ ਪ੍ਰਾਈਵੇਟ ਲੋਕਾਂ ਦੇ ਉਹਨਾਂ ਸੇਵਕ ਨੇ ਜਵੇ ਚਾਹੇ ਪ੍ਰਾਈਵੇਟ ਬੰਦਾ ਚਾਹੇ ਪੋਲਿਟੀਕਲ ਬੰਦਾ ਚਾਹੇ ਕੋਈ ਬੀਰੋਕਰੇਟ ਹੋਵੇ ਕੋਈ ਵੀ ਜਿਹੜਾ ਬੰਦਾ ਕਰਾਪਸ਼ਨ ਵਾਲੇ ਕੇਸ 'ਚ ਸ਼ਾਮਲ ਹੋਊਗਾ ਉਹਦੇ ਖਿਲਾਫ ਕਾਰਵਾਈ ਕਦਾਂ ਨੇ ਭਾਵੇਂ ਜੇ ਜੇਲ੍ਹ ਜਾਣਗੇ ਜੇਲ੍ਹ ਤੇ ਜੇਲ੍ਹਾਂ ਉਹਨਾਂ ਲਈ ਬੜੀਆਂ ਕਿੱਲੀ ਬਣੀਆਂ ਹੋ ਜਿਹੜੇ ਬੰਦੇ ਗਲਤ ਕੰਮ ਕਰਦੇ ਉਹਨਾਂ ਲਈ ਆ ਪਰ ਜਿਸ ਤਰੀਕੇ ਜਿਸ ਤਰੀਕੇ ਦੇ ਨਾਲ ਇਹ ਕ腐ਸ਼ਨ ਲੈਵਲ ਖੁੱਲਿਆ ਇਹਨੂੰ ਕਿਵੇਂ ਵੇਖਦੇ ਹੋ ਕਿ ਪਹਿਲੀ ਵਾਰ ਹੋਇਆ ਐਡੇ ਵੱਡੇ ਲੈਵਲ ਤੇ ਕ腐ਸ਼ਨ ਖੋਲੀ ਗਈ ਤੁਸੀਂ ਇਸ ਲੈਵਲ ਤੇ ਕਿਉਂ ਨਹੀਂ ਵੇਖਦੇ ਕਿ ਜਿਸ ਵੱਡੇ ਲੈਵਲ ਤੇ ਕਾਰਵਾਈ ਹੋ ਰਹੀ ਹੈ ਮੈਂ ਕਾਰਵਾਈ ਹੋਈ ਹੈ ਮੈਂ ਤੁਹਾਨੂੰ ਕਹਿ ਰਿਹਾ ਨਾ ਮੈਂ ਤੁਸੀਂ ਤੁਸੀਂ ਜਿਹੜੀ ਪੋਜ਼ਿਟਿਵ ਚੀਜ਼ ਹੈ ਕਿਵੇਂ ਹੋ ਰਹੀ ਹੈ ਸਾਡੀ ਤੁਸੀਂ ਪੋਜ਼ਿਟਿਵ ਚੀਜ਼ ਜਿਹੜੀ ਸਰਕਾਰ ਦੀ ਉਨੂੰ ਉਨੂੰ ਸਮਝੋ ਕਿ ਇਦਾਂ ਦੀ ਸਰਕਾਰ ਵੀ ਆ ਜਿਹੜੇ ਐਸਐਸਬੀ ਸਬਸਿਡੈਂਟ ਕਰ ਦਿੰਦੀ ਆ ਕੋਈ ਨੈਕਟਿਵ ਚੀਜ਼ਾਂ ਨਾ ਲਿਆ ਕਰ ਲਗਾਤਾਰ ਜੁਆ ਦੀ ਅਤਿਆਚਾਰ ਹੋ ਰਿਹਾ ਲਗਾਤਾਰ ਬੰਗਲਾਦੇਸ਼ ਮੈਂ ਕੱਲ ਵੀ ਕਿਹਾ ਸੀ ਕਿਤੇ ਵੀ ਬਨੁਖਤਾ ਦੇ ਉੱਤੇ ਅਤਿਆਚਾਰ ਹੁੰਦਾ ਪੂਰੀ ਦੁਨੀਆ ਦੇ ਕਿਨੋਨੇ ਚਹੀ ਉਹਦੇ ਖਿਲਾਫ ਪਰ ਜੇ ਅਮਰਾ ਪੰਜਾਬ ਦੇ ਵਿੱਚ ਮੁਸਲਮਾਨ ਬਹੁਤ ਹੈ ਉਹਨਾਂ ਦੀ ਪੁਸ਼ਟੀ ਕੀਤੀ ਜਾ ਰਹੀ ਹੈ ਬੰਗਲਾਦੇਸ਼ੀ ਹੈ ਜਾਂ ਇੰਡੀਅਨ ਹੈ ਫਿਰ ਕਦੇ ਸਵਾਲ ਇਹ ਪੰਜਾਬ ਦੇ ਵਿੱਚ ਮੁਸਲਮਾਨ ਰਹਿ ਰਹੇ ਆ ਬੰਗਲਾਦੇਸ਼ ਦੇ ਗੁਸ਼ਤੀ ਕੀਤੀ ਸਰਕਾਰ ਨੇ ਕਿ ਇਹ ਬੰਗਲਾਦੇਸ਼ੀ ਹੈ ਜਾਂ ਫਿਰ ਇਹ ਇਹ ਕਦੇ ਲਈ ਲੋੜ ਪਈ ਕਦੇ ਲਈ ਲੋੜ ਪਈ ਹੈ ਕਰ ਲਈ ਜਿੱਦਾਂ ਬੰਗਲਾਦੇਸ਼ ਦੇ ਵਿੱਚ ਅਤਿਆਚਾਰ ਹੋ ਰਿਹਾ ਬਤਵਲੀ ਵੀ ਜਿਹੜਾ ਬੰਦਾ ਇੱਥੇ ਜੰਮਿਆ ਇੰਡੀਆ ਦੇ ਵਿੱਚ ਜਾਂ ਇੰਡੀਆ ਦੇ ਇਹ ਆਪਾਂ ਕਿੱਦਾਂ ਕਹਿ ਸਕਦੇ ਸਰ ਲਾ ਕਿੱਦਾਂ ਕਹਿ ਸਕਦੇ ਜਿਹੜਾ ਬੰਦਾ ਇੱਥੇ ਜੰਮਿਆ ਸਾਧੀ ਆਪਾਂ ਮਸਾ ਦੇ ਮੁਸਲਮਾਨਾਂ ਨੂੰ ਬੰਗਲਾਦੇਸ਼ ਨਾਲ ਕਿੱਦਾਂ ਜੋੜੀ ਜਾਂਦੇ ਆ ਯਾ ਬਾਦੋ ਦੇ ਕਿ ਲੱਗਦਾ ਨਹੀਂ ਨਹੀਂ ਉਹਨਾਂ ਕਹਿੰਦਾ ਮਤਲਬ ਇਹ ਕਿ ਬਾਹਰੋਂ ਆ ਰਹੇ ਜਿਹੜੇ ਅੰਮ੍ਰਿਤਸਰ ਚ ਇਸ ਤਰ੍ਹਾਂ ਪੰਜਾਬ ਚ ਲੋਕ ਇਹ ਕੋਈ ਬਾਹਰੋਂ ਆਇਆ ਹੋਊਗਾ ਦੇਖੋ ਪਤਾ ਲੱਗੂਗਾ ਉਹਦੀ ਪਰਤਾਲ ਕਰ ਲਾਂਗੇ ਪਰ ਇਦਾਂ ਦੀ ਕੋਈ ਗੱਲ ਸਰਕਾਰ ਦੇ ਵਾਸਤੇ ਕੋਈ ਕਾਰਵਾਈ ਕਰ ਸਾਡੇ ਕੋਲ ਇਦਾਂ ਦੀ ਕੋਈ ਇਨਫੋਰਮੇਸ਼ਨ ਨਹੀਂ ਜੀ ਕਿ ਉਹ ਅੰਮ੍ਰਿਤਸਰ ਦੇ ਵਿੱਚ ਬਾਹਰੋਂ ਆ ਅੱਛਾ ਇੱਕ ਇੰਗਲੈਂਡ 'ਚ ਵੀ ਅੱਜ ਪ੍ਰੋਟੈਸਟ ਹੋਇਆ ਔਰ ਜਦੋਂ ਹਿੰਦੂ ਉੱਥੇ ਜਿੱਥੇ ਬੰਦਿਆ ਪ੍ਰੋਟੈਸਟ ਕਰ ਰਹੀ ਸੀ ਤੇ ਕੁਝ ਸਿਵਲ ਐਕਟੀਵਿਸਟ ਨੇ ਪ੍ਰੋਟੈਸਟ ਕੀਤਾ ਬੰਗਲਾਦੇਸ਼ ਦੇ ਹੱਕ 'ਚ ਮੈਨੂੰ ਪਤਾ ਨਹੀਂ ਭੱਜੇ ਉਹਨਾਂ ਨੇ ਕੀਤਾ ਉਹ ਜਿਹੜੇ ਲੋਕ ਜਿਨ੍ਹਾਂ ਨੇ ਮਤਲਬ ਉੱਥੇ ਹਿੰਦੂਆਂ ਦੇ ਖਿਲਾਫ ਉਤਿਆਜ ਕੀਤਾ ਜੇਤ ਉਹਨਾਂ ਦੇ ਫੇਵਰਟ ਕੀਤਾ ਫਿਰ ਉਹ ਵੀ ਬੋਲ ਮਾਰੀ ਗੱਲ ਮਤਲਬ ਦੇਸ਼ ਦੇ ਮੇਰੀ ਸੁਣੋ ਸੁਣੋ ਦੇਸ਼ ਦੇ ਹਿੱਤ ਜੋਣਾ ਦੇਸ਼ ਦੇ ਵਿਰੋਧ ਜੋਣਾ ਬਕਰੀ ਗੱਲ ਹੈ ਪਰ ਜਿਹੜੇ ਲੋਕ ਮਨੁੱਖਤਾ ਦੇ ਖਿਲਾਫ ਕੰਮ ਕਰਦੇ ਆ ਜੇ ਉਹਨਾਂ ਦੇ ਫੇਵਰ ਦੇ ਵਿੱਚ ਕੋਈ ਮਤਲਬ ਪ੍ਰਦਰਸ਼ਨ ਕਰਦਾ ਉਹਨਾਂ ਦੇ ਫੇਵਰ ਦੇ ਵਿੱਚ ਕੋਈ ਪ੍ਰੋਟੈਸਟ ਕਰਦਾ ਕੋਈ ਮੀਟਿੰਗ ਰੈਲੀ ਕਰਦਾ ਤਾਂ ਉਹ ਬਹੁਤ ਗਲਤ ਕਰ ਠੀਕ ਥੈਂਕ ਯੂ ਬੱਜਣ ਉਹ ਮਾਇਗੇਸ਼ ਮਾਈਕਰੋ ਮਾਈਡੀਓ ਲਾ ਲਓ ਯਾਰ ਆ ਲੋਕਾਂ ਨਾਲ ਢੋਲ ਬੜੀ